ਜੋ ਸੁਪਰੀਮ ਕੋਰਟ ਨੇ ਰੂਲਿੰਗ ਦਿੱਤੀ ਸੀ T P S status, ਜੋ ਵੈਨਜ਼ੂਏਲਾ ਦੀਆਂ ਸਾਢੇ ਤਿੰਨ ਲੱਖ ਦੇ ਕਰੀਬ ਫੈਮਿਲੀਜ਼ ਹੈਗੀਆਂ, ਸਾਢੇ ਤਿੰਨ ਲੱਖ ਦੇ ਕਰੀਬ ਲੋਕ ਹੈਗੇ ਆ, ਵੀ ਉਹਨਾਂ ਦਾ ਜਿਹੜਾ ਟੈਂਪਰੇਰੀ ਸਟੇਟਸ ਆ ਉਹ ਟਰੰਪ ਐਡਮਿਨਿਸਟ੍ਰੇਸ਼ਨ ਉਸ ਨੂੰ ਰਿਵੋਕ ਕਰ ਸਕਦਾ ਹੈਗਾ। ਉਹ ਤੋਂ ਬਾਅਦ ਸਾਊਥ ਫਲੋਰੀਡਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੈਨਜ਼ੂਏਲਨਸ ਰਹਿੰਦੇ ਆ, ਉਹ ਬਹੁਤ ਜ਼ਿਆਦਾ ਫਿਕਰਮੰਦ ਹੈਗੇ ਆ। ਸਾਢੇ ਛੇ ਲੱਖ ਦੇ ਕਰੀਬ ਜੋ ਵੈਨਜ਼ੂਏਲਾ ਮੂਲ ਦੇ ਲੋਕ ਆ, ਉਹ ਫਲੋਰੀਡਾ ਦੇ ਵਿੱਚ ਰਹਿੰਦੇ ਆ ਤੇ ਸਾਢੇ ਤਿੰਨ ਲੱਖ ਜੋ ਟੈਂਪਰੇਰੀ ਪ੍ਰੋਟੈਕਟਡ ਸਟੇਟਸ ਦੇ ਉੱਤੇ ਆ, ਜਿਨ੍ਹਾਂ ਨੂੰ ਹੁਣ ਡਿਪੋਰਟ ਕੀਤਾ ਜਾ ਸਕਦਾ ਹੈਗਾ। ਛੇ ਜਣਿਆਂ ਨੇ ਆਲਰੇਡੀ ਲਾਸੂਟ ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਅਗੇਂਸਟ ਫਾਈਲ ਕੀਤਾ ਹੈਗਾ। ਐਡਮਿਨਿਸਟ੍ਰੇਸ਼ਨ ਜੋ ਆ, ਉਹ ਕਹਿੰਦੇ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਬੇਸਿਕ ਹਿਊਮੈਨਿਟੀ ਆ, ਉਸ ਨੂੰ ਡਿਸਰਿਗਾਰਡ ਕਰ ਰਿਹਾ ਹੈਗਾ। ਸਸੀਲੀਆ ਗੁੰਜ਼ਾਲਸ ਹਰਾਰਾ ਇੱਕ ਵੈਨਜ਼ੂਏਲਾ ਮੂਲ ਦੀ T P S holder ਹੈਗੀ ਆ, ਉਹ ਕਹਿੰਦੀ ਆ ਵੀ ਜੇ ਸਾਨੂੰ ਵੈਨਜ਼ੂਏਲਾ ਨੂੰ ਵਾਪਸ ਭੇਜਿਆ ਗਿਆ ਤੇ ਸਾਡੀ ਲਾਈਫ ਬਹੁਤ ਖਤਰੇ 'ਚ ਹੋਊਗੀ। ਫਲੋਰੀਡਾ ਦੇ ਵਿੱਚ ਛਿਆਹਠ ਹਜ਼ਾਰ ਦੇ ਕਰੀਬ ਵੈਨਜ਼ੂਏਲਨ ਮੂਲ ਦੇ ਲੋਕ ਜੋ ਰਹਿੰਦੇ ਆ। ਉਹ ਕਹਿੰਦੇ ਇਸੇ ਕਰਕੇ ਤਾਂ ਅਸੀਂ ਉੱਥੋਂ ਭੱਜ ਕੇ ਆਏ ਸੀਗੇ। ਤੇ ਇਸੇ ਤਰ੍ਹਾਂ ਹੋਰ ਵੀ ਜਿਹੜੇ ਉਸ ਦੇ ਨਾਲ ਕਈ ਲੋਕਾਂ ਨੇ ਜਿਹੜਾ ਲਾਸੂਟ ਫਾਈਲ ਕੀਤਾ ਹੈਗਾ। ਮੈਰੀਸੋਲ ਸਿਲਵਾ ਚੌਂਹਠ ਸਾਲਾਂ ਦੀ ਆ ਤੇ ਉਹਨਾਂ ਦਾ ਜਿਹੜਾ ਹਸਬੈਂਡ ਆ, ਉਹ ਡੋਰੈਲ ਦੇ ਵਿੱਚ ਦੋ ਹਜ਼ਾਰ ਇੱਕੀ ਚ ਆਏ ਸੀ ਆਪਣੀ ਜੋ ਬੇਟੀ ਆ ਉਸ ਨੂੰ ਜੁਆਇਨ ਕਰਨ ਦੇ ਨਾਲ ਜੁਆਇਨ ਕਰਨ ਦੇ ਲਈ, ਜੋ ਕਿ ਇੱਕ ਜਰਨਲਿਸਟ ਹੈਗੀ ਆ। ਉਹ ਕਹਿੰਦੇ ਵੀ ਵੈਨਜ਼ੂਏਲਾ ਤੋਂ ਅਸੀਂ ਭੱਜੇ ਇਸੇ ਕਰਕੇ ਸੀ ਵੀ ਉੱਥੇ ਬਹੁਤ ਸਾਰਾ ਜਿਹੜਾ ਹਿਊਮਨਟੇਰੀਅਨ ਕ੍ਰਾਈਸਿਸ ਸੀ, ਲੋਕਾਂ ਨੂੰ ਧੱਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਪੁੱਟ ਕੀਤਾ ਜਾਂਦਾ ਸੀ। ਇਹੀ ਕਾਰਨ ਸੀ ਵੀ ਭੱਜ ਕੇ ਅਸੀਂ ਅਮਰੀਕਾ ਆਏ ਤੇ ਇੱਥੇ ਜਿਹੜਾ ਪੋਲੀਟੀਕਲ ਅਸਾਈਲਮ ਲਿਆ ਹੈਗਾ। ਉਹਦੇ ਲਈ ਜਿਹੜਾ ਉਹਨਾਂ ਨੇ ਟੈਂਪਰੇਰੀ ਸਟੇਟਸ ਜਿਹੜਾ ਦਿੱਤਾ ਸੀ ਬਾਈਡਨ ਸਰਕਾਰ ਨੇ, ਉਹ ਉਹਨਾਂ ਨੂੰ ਮਿਲਿਆ ਸੀਗਾ। ਤਿੰਨ ਲੱਖ ਤੋਂ ਵੱਧ ਵੈਨਜ਼ੂਏਲਾ ਮੂਲ ਦੇ ਲੋਕ ਜੋ ਇੱਕ ਸੈਪਰੇਟ ਦੋ ਹਜ਼ਾਰ ਇੱਕੀ ਡੈਜ਼ਿਗਨੇਸ਼ਨ ਦੇ ਅੰਡਰ ਹੈਗੇ ਆ, ਜੋ ਕਿ ਸਤੰਬਰ ਮਹੀਨੇ ਤੱਕ ਆ। ਸਤੰਬਰ ਤੋਂ ਬਾਅਦ ਉਹਨਾਂ ਦਾ ਜਿਹੜਾ T P S status ਆ, ਉਹ ਖਤਮ ਹੋ ਜਾਣਾ ਹੈਗਾ ਆ। ਤੇ ਟਰੰਪ ਐਡਮਿਨਿਸਟ੍ਰੇਸ਼ਨ ਹੁਣ ਇਸ ਰੂਲਿੰਗ ਤੋਂ ਬਾਅਦ ਕੀ ਕਰੂਗਾ? ਪਰ ਜੋ ਵੈਨਜ਼ੂਏਲਨ ਕਮਿਊਨਿਟੀ ਆ ਸਾਊਥ ਫਲੋਰੀਡਾ ਦੇ ਵਿੱਚ, ਉਹ ਇਹ ਕਹਿ ਰਹੇ ਆ ਵੀ ਜੋ ਇਹ ਰੂਲਿੰਗ ਯੂ ਐਸ ਦੀ ਸੁਪਰੀਮ ਕੋਰਟ ਨੇ ਦਿੱਤੀ ਹੈਗੀ ਆ, ਇਹ ਇੱਕ ਤਰ੍ਹਾਂ ਦੇ ਨਾਲ ਡੈਥ ਸੈਂਟੈਂਸ ਹੈਗੀ ਆ।
ਜੀ
ਸੋ ਇਹ ਵੀ ਸਾਡੇ ਕੋਲ ਚੁਆਇਸ ਹੀ ਕੋਈ ਨਹੀਂ। ਹੁਣ ਸਾਨੂੰ ਕਿੰਨੇ ਸਾਲਾਂ ਦੇ ਇੱਥੇ ਫੈਮਿਲੀ ਸੈੱਟ ਆ, ਨਿਆਣੇ ਬੋਰਨ ਹੈਗੇ ਆ, ਕਈਆਂ ਨੇ ਪ੍ਰਾਪਰਟੀਆਂ ਖਰੀਦੀਆਂ ਆ, ਜੌਬਸ ਲੱਗੀਆਂ ਹੋਈਆਂ ਹੈਗੀਆਂ। ਸੋ ਬਹੁਤ ਹੀ ਜਿਹੜੀ ਜਿਹੜੀ ਸਿਚੁਏਸ਼ਨ ਆ ਉਹਨਾਂ ਦੀ ਇਸ ਟਾਈਮ ਬਹੁਤ ਖਤਰੇ ਵਾਲੀ ਜੋ ਬਣੀ ਹੋਈ ਹੈਗੀ ਆ।
ਜੀ ਬਿਲਕੁਲ। ਸੋ ਅ, ਹੈ, ਰੋ ਰਹੇ ਨੇ ਲੋਕ, ਅ, ਘਬਰਾਏ ਪਏ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ, ਪਰ ਟਰੰਪ ਹੋਣਾ ਦੇ ਐਡਮਿਨਿਸਟ੍ਰੇਸ਼ਨ ਨੂੰ ਇੱਕ ਮੌਕਾ ਜਿਹੜਾ ਆ ਵੈਨੇਜ਼ੁਏਲਨਸ ਨੂੰ ਕੱਢਣ ਦੇ ਲਈ ਅ, ਜਿਹੜੇ ਉਹ ਮਿਲੇਗਾ। ਅ, ਜਿਹੜਾ ਨਿਕੋਲਸ ਮਡੂਰੋ, ਹਰਜੋਤ ਸਿੰਘ ਜੀ, ਉਹ ਫਲਾਈਟਸ ਤਾਂ ਵਾਪਸ ਨਹੀਂ ਲੈਂਦਾ ਜਦੋਂ ਇਥੋਂ ਡਿਪੋਰਟ ਕਰਦੇ ਆ।
ਜੀ।
ਇਸ ਲਈ ਅਲ ਸਲਵਾਡੋਰ ਦੇ ਨਾਲ ਸਮਝੌਤਾ ਆ ਟਰੰਪ ਹੋਣਾ ਨੇ ਕੀਤਾ ਆ ਵੀ ਭਾਈ ਡਿਪੋਰਟ ਤਾਂ ਅਸੀਂ ਕਰਨੇ ਆ, ਤੁਹਾਡਾ ਮੁਲਕ ਨਹੀਂ ਲੈਂਦਾ ਤਾਂ ਅਸੀਂ ਹੋਰ ਕਿਸੇ ਪਾਸੇ ਜਿਹੜੇ ਉਹ ਤੁਹਾਨੂੰ ਅ, ਜਿਹੜਾ ਉਹ ਛੱਡ ਦੇਵਾਂਗੇ। ਸੋ ਹੁਣ ਸਾਰੇ ਵੈਨੇਜ਼ੁਏਲੀਅਨਸ, ਖਾਸ ਕਰਕੇ ਜਿਹੜੇ T P S ਦੇ ਅੰਡਰ ਸੀਗੇ, ਟੈਂਪਰੇਰੀ ਪ੍ਰੋਟੈਕਟਡ ਜਿਹੜੀ ਉਹਨਾਂ ਨੂੰ ਮਿਲੀ ਹੋਈ ਸੀਗੀ, ਅ, ਉਹਦੇ ਅੰਡਰ ਸੀਗੇ, ਤੇ ਉਹਨਾਂ ਨੂੰ ਹੁਣ ਬਾਹਰ ਕੱਢਿਆ ਜਿਹੜਾ ਉਹ ਜਾ ਸਕਦਾ।